ਸੂਬਾ ਕਾਰਜਕਾਰੀ ਪ੍ਰਧਾਨ ਭਾਰਤੀ ਕਿਸਾਨੀ ਇੱਕ ਟਡਕਾ ਹੁੰਦਾ ਅੱਜ ਜਿਵੇਂ ਮੁੱਖ ਮੰਤਰੀ ਸਾਹਿਬ ਇੱਥੇ ਬਰਨਾਲਾ ਵਿਖੇ ਪਹੁੰਚ ਰਹੇ ਅੱਜ ਤੁਸੀਂ ਇੱਥੇ ਜਿਹੜਾ ਹੈਗਾ ਚੱਕਾ ਜਾਮ ਕਰਕੇ ਬੈਠੇ ਹੋ ਕੀ ਮਸਲਾ ਕੀ ਦਿੱਕਤ ਆਈ ਹੈ ਨਹੀਂ ਅਸੀਂ ਹਲੇ ਚੱਕਾ ਜਾਮ ਨਹੀਂ ਕੀਤਾ ਬੈਠੇ ਆਂ ਵੇਟ ਕਰ ਰਹੇ ਆਂ ਸਾਨੂੰ ਪੁਲਿਸ ਨੇ ਰੋਕਿਆ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਦੋਂ ਰਾਜਗਦੀ ਤੇ ਨਹੀਂ ਸੀ ਪੰਜਾਬ ਦੀ ਤੇ ਤਾਂ ਉਹਨਾਂ ਨੇ ਇੱਕ ਸੁਨੇਹਾ ਦਿੱਤਾ ਹੀ ਲੋਕਾਂ ਨੂੰ ਵੀ ਜਿਹੜੇ ਸਿਆਸੀ ਲੀਡਰ ਹੁੰਦੇ ਆ ਉਹਨਾਂ ਨੂੰ ਚੋਣਾਂ ਵੇਲੇ ਸਵਾਲ ਪੁੱਛਿਆ ਕਰੋ ਅਸੀਂ ਆ ਸਵਾਲਾਂ ਦੀ ਲਿਸਟ ਲੈ ਕੇ ਆਏ ਆਂ ਇਦੇ ਵਿੱਚ ਖਾਸ ਕਰਕੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਇਹ ਸਾਨੂੰ ਕਿਹਾ ਸੀ ਵੀ ਕਿਸਾਨ ਬਿਨਾਂ ਵਜ੍ਹਾ ਜਗਾ ਪਹਾੜਦੇ ਰਹਿੰਦੇ ਆ ਅ ਸੜਕਾਂ ਰੋਕਣ ਵਾਸਤੇ ਜਾਂ ਮਜਾਰੇ ਕਰਨ ਵਾਸਤੇ ਅਸੀਂ ਮਾਨਯੋਗ ਮੁੱਖ ਮੰਤਰੀ ਨੂੰ ਇਹ ਅੱਜ ਅਪੀਲ ਕਰਨ ਆਏ ਆ ਵੀ ਪਿੰਡ ਕੁਲਰੀਆਂ ਦਾ ਜਿਹੜਾ ਮਸਲਾ ਹੈ ਜਿਹੜੇ ਕਿਸਾਨਾਂ ਨੂੰ 1962 ਦੇ ਵਿੱਚ ਮਰੱਬੇਬੰਦੀ ਵਿਭਾਗ ਨੇ ਜ਼ਮੀਨ ਦੇਤੀ ਸੀ ਜਿਹੜੀ ਉਹਨਾਂ ਦੀ ਜ਼ਮੀਨ ਘਟ ਸੀ ਉਸ ਜ਼ਮੀਨ ਦੀ ਘਾਟ ਪੂਰੀ ਕੀਤੀ ਕਿਸੇ ਨੂੰ 3 ਕਨਾਲਾਂ ਕਿਸੇ ਨੂੰ 4 ਕਨਾਲਾਂ ਕਿਸੇ ਨੂੰ 5 ਕਨਾਲਾਂ ਉਹ ਘਟੋ ਘਟ 400 ਕਨਾਲ ਜ਼ਮੀਨ ਆ ਜਿਹੜੀ ਦੁਆਰੇ ਉਹਨਾਂ ਕਿਸਾਨਾਂ ਨੂੰ ਦੇਤੀ ਪਰ ਮੁੱਖ ਮੰਤਰੀ ਦੇ ਇੱਕ ਹੁਕਮ ਤੇ ਵੀ ਜਿਹੜੀਆਂ ਸਾਂਝੀਆਂ ਸ਼ਾਮਲਾਟਾਂ ਛਡਾ ਲੈਣੀਆਂ ਇਸ ਤੇ ਜਿਹੜਾ ਉੱਥੋਂ ਦਾ ਸਰਪੰਚ ਸੀ ਰਾਜੂ ਜਿਹੜਾ ਗੁੰਡਾ ਗਰੋਹ ਦਾ ਸਰਗਣਾ ਪਹਿਲਾਂ ਵੀ ਮਾਊ ਮਾਫੀਆ ਜ਼ਮੀਨਾਂ ਦੇ ਕਬਜ਼ੇ ਕਰਨ ਦੀ ਉਹਦੀ ਆਤ ਸੀ ਉਹਨੇ ਇਹ ਬਹਾਨਾ ਲੈ ਕੇ ਤਾ ਜਿਹੜੀ ਉਹ ਦੋ ਦੋ ਚਾਰ ਚਾਰ ਕਨਾਲਾਂ ਜ਼ਮੀਨ ਸੀ ਉਹਦੀ ਬੋਲੀ ਕਰਨੀ ਚਾਹੀ ਪੰਚਾਇਤੀ ਤੌਰ ਤੇ ਜਿਹੜੀ ਕਾਨੂੰਨੀ ਤੌਰ ਤੇ ਵੀ ਗਲਤ ਸੀ ਕੋਈ ਮਨਜ਼ੂਰੀ ਨਹੀਂ ਸੀ ਲਈ ਕਿਉਂਕਿ 60 60 55 55 ਜਿਹੜਾ ਸਾਲਾਂ ਤੋਂ ਕਿਸਾਨ ਉਹਦੇ ਉੱਤੇ ਕਾਬਜ ਨੇ ਨਾ ਤਾਂ ਉਹਨਾਂ ਦਾ ਕਬਜ਼ਾ ਤੜਾਇਆ ਨਾ ਕੋਈ ਅਦਾਲਤੀ ਹੁਕਮ ਆਇਆ ਹੱਕ ਦੇ ਜ਼ੋਰ ਮਤਲਬ ਉਹ ਜ਼ਮੀਨ ਹਥਿਆਉਣੀ ਚਾਹੀ ਤਾਂ ਉਹ ਭਾਰਤੀ ਕਿਸਾਨ ਜੂਨੀ ਇਕੱਠੜ ਕੌਂਦਾ ਕੋਲੇ ਆਏ ਅਸੀਂ ਉਹਨਾਂ ਦੀ ਸਪੋਰਟ ਕੀਤੀ ਇੱਕ ਸਾਲ ਤੋਂ ਅਸੀਂ ਉਹ ਸੰਘਰਸ਼ ਚ ਲੜ ਰਹੇ ਹਾਂ ਲਗਾਤਾਰ ਪੰਜਾਬ ਸਰਕਾਰ ਦੇ ਧਿਆਨ ਵਿੱਚ ਲਿਆਂਦਾ ਹੋ ਮਸਲਾ ਮੁੱਖ ਮੰਤਰੀ ਨਾਲ ਸਾਡੀ ਮੀਟਿੰਗ ਹੋਈ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਉਸ ਮੰਗ ਪੱਤਰ ਦੇ ਵਿੱਚ ਇਹ ਮੰਗ ਹੈ ਉਥੇ ਕੁਲਦੀਪ ਸਿੰਘ ਢਾਲੀਵਾਲ ਨੇ ਮੰਨਿਆ ਸੀ ਵੀ ਅਸੀਂ ਇਹ ਮਸਲਾ ਹੱਲ ਕਰਾਵਾਂਗੇ ਉਸ ਤੋਂ ਬਾਅਦ 19 ਜਨਵਰੀ ਨੂੰ ਖੇਤੀਬਾੜੀ ਮੰਤਰੀ ਗਰਮੀਤ ਸਿੰਘ ਖੁੜੀਆ ਠਿਕਰੀਵਾਲ ਸਾਨੂੰ ਮਿਲੇ ਉਹ ਵੀ ਕਹਿੰਦੇ ਹੱਲ ਕਰਾ ਦੇਾਂਗੇ ਉਸ ਤੋਂ ਬਾਅਦ 26 ਜਨਵਰੀ ਨੂੰ ਸਾਡਾ 350 ਬੰਦਾ ਗ੍ਰਿਫਤਾਰ ਹੋਇਆ ਉਦੋਂ ਵੀ ਕਹਿੰਦੇ ਮਤਲਬ ਅਸੀਂ ਹੱਲ ਕਰਾ ਦੇਾਂਗੇ ਪਰ ਹੱਲ ਨਹੀਂ ਹੋਇਆ ਉੱਥੋਂ ਦੇ ਐਸਐਸਪੀ ਨੇ ਸਾਡੇ ਨਾਲ ਵਾਰ-ਵਾਰ ਵਾਅਦੇ ਕੀਤੇ ਅਸੀਂ ਐਜੀਟੇਸ਼ਨ ਪਿੱਛੇ ਪਾਉਂਦੇ ਰਹੇ ਤਾਂ ਸਾਡਾ ਜਿਹੜਾ ਲਗਾਤਾਰ 3 ਮਹੀਨੇ ਡੀਐਸਪੀ ਦੇ ਸ਼ਾਂਤਮਈ ਧਰਨਾ ਚੱਲਿਆ ਉਸ ਹੀ ਸਰਪੰਚ ਦੀ ਗ੍ਰਿਫਤਾਰੀ ਕਰਨ ਦੀ ਤੇ 307 ਦਾ ਪਰਚਾ ਦਰਜ ਕਰਨ ਦੀ 307 ਪਰਚਾ ਦਰਜ ਹੋ ਗਿਆ ਜਦੋਂ ਤੋਂ ਚੋਣਾਂ ਦਾ ਐਲਾਨ ਹੋਇਆ ਅਸੀਂ ਐਸਐਸਪੀ ਦਾ ਘਰਾਓ ਕਰਕੇ ਮਾਨਸਾ ਦੇ ਵਿੱਚ 317 ਪਰਚਾ ਉਹ ਸਰਪੰਚ ਤੇ ਦਰਜ ਕਰਾਤਾ ਅਫਸੋਸ ਸਾਨੂੰ ਇਸ ਗੱਲ ਦਾ ਹੈ ਵੀ ਜਿਹੜਾ ਸਾਨੂੰ ਅੱਜ ਵੀ ਆਮ ਆਦਮੀ ਪਾਰਟੀ ਦੇ ਗੁੰਡਿਆਂ ਦੇ ਘੱਟ ਜੋੜ ਦੇ ਨਾਰੇ ਲਾਉਣੇ ਪੈ ਰਹੇ ਆ ਉਹ ਕਮਾਲ ਹੈ ਵੀ ਬੁੱਧ ਸਿੰਘ ਜਿਹੜਾ ਇਹਨਾਂ ਦਾ ਬੁੱਧਰਾਮ ਹੈ ਪਾਰਟੀ ਪ੍ਰਧਾਨ ਮਾਨਸਾ ਦੇ ਵਿੱਚ ਉਹ ਗੁੰਡਾ ਸਰਪੰਚ ਸਾਡੇ ਲੋਕਾਂ ਨੂੰ ਧਮਕਾ ਰਿਹਾ ਪਿੰਡਾਂ ਦੇ ਵਿੱਚ ਜਾ ਕੇ ਭਾਰਤੀ ਸੰਜੂਨ ਦੇ ਆਗੂਆਂ ਨੂੰ ਤੇ ਉਹ ਇਹਨਾਂ ਦੀ ਮਹਿੰਮ ਦੀ ਅਗਵਾਈ ਕਰ ਰਿਹਾ ਫੇਰ ਦੂਜੀਆਂ ਸਰਕਾਰਾਂ ਵੀ ਗੁੰਡਿਆਂ ਨੂੰ ਪਾਲਦੀਆਂ ਸੀ ਤੇ ਆਮ ਆਦਮੀ ਪਾਰਟੀ ਦਾ ਕੀ ਫਰਕ ਹੋਇਆ ਸੀ ਇਹ ਸਵਾਲ ਕਰਨੇ ਮੁੱਖ ਮੰਤਰੀ ਨੂੰ ਅੱਜ ਵੀ ਜੇ ਉਹ ਗੁੰਡਾ ਜੀ ਦਾ 317 ਪਰਚਾ ਦਰਜ ਹੈ ਤੁਸੀਂ ਕਹਿੰਦੇ ਹੋ ਦੂਜਿਆਂ ਨੇ ਗੈਂਗਸਟਰਵਾਦ ਵਧਾਇਆ ਕੀ ਆਮ ਆਦਮੀ ਪਾਰਟੀ ਗੈਂਗਸਟਰਵਾਦ ਵਧਾ ਨਹੀਂ ਰਹੀ 307 ਪਰਚੇ ਦਾ ਮੁਰਜ਼ਮ ਐਨਆਰਜੀ ਗੱਡੀ ਦੇ ਵਿੱਚ ਬੈਠ ਕੇ ਆਮ ਆਦਮੀ ਪਾਰਟੀ ਖਾਤਰ ਵੋਟਾਂ ਮੰਗਦਾ ਹੋਵੇ ਅਫਸੋਸ ਆ ਸਾਨੂੰ ਇਸ ਗੱਲ ਤੇ ਇਸ ਤੋਂ ਬਿਨਾ ਹੋਰ ਉਹਨਾਂ ਨੇ ਵਾਅਦੇ ਕੀਤੇ ਸੀ ਆਮ ਲੋਕਾਂ ਨਾਲ ਵੀ ਅਸੀਂ ਸਾਤ ਚੁਟਕੀ ਨਾਲ 5 ਮਿੰਟ ਜੀ ਐਮਐਸਪੀ ਦੇ ਦਿਆਂਗੇ ਅਸੀਂ ਅੱਜ ਪੁੱਛਣਾ ਵੀ ਹੁਣ ਤੱਕ ਕਿਉਂ ਨਹੀਂ ਦਿੱਤੀ ਗਈ ਅਸੀਂ ਅੱਜ ਪੁੱਛਣਾ ਵੀ ਖੇਤੀ ਨੀਤੀ ਕਿਉਂ ਨਹੀਂ ਬਣੀ ਜਦੋਂ ਕਿ ਚਾਰ ਪੰਜ ਜਥੇਬੰਦੀਆਂ ਨੇ ਇਹਨਾਂ ਦੇ ਸੱਦੇ ਤੇ ਅਸੀਂ ਖੇਤੀ ਨੀਤੀ ਦੇ ਵਿੱਚ ਯੋਗਦਾਨ ਕੀ ਪਾ ਸਕਦੇ ਹਾਂ ਇਹਨਾਂ ਨੂੰ ਮੰਗ ਪੱਤਰ ਦਿੱਤੇ ਹੋਇਆ ਸਾਡੇ ਪਰ ਅਫਸੋਸ ਇਸ ਗੱਲ ਦਾ ਮੇਰੇ ਕੋਲੇ ਆਹ ਲਿਖਿਆ ਹੋਇਆ ਤੁਸੀਂ ਪੜ੍ਹ ਲਓ ਪੱਤਰਕਾਰ ਜਿਹੜੀ ਖੇਤੀ ਨੀਤੀ ਬਣਾਉਣ ਵਾਸਤੇ ਆਹ ਅੰਗਰੇਜ਼ੀ ਦੇ ਅਖਬਾਰ 'ਚ ਖਬਰ ਲੱਗੀ ਹੋਈ ਹੈ ਕਿਹੜਾ ਅਖਬਾਰ ਹੈ ਡਾਕਟਰ ਵੀ ਨਾ ਡਾਕਟਰ ਵੀ ਹੁੰਦੇ ਵਿੱਚ ਖਬਰ ਲੱਗੀ ਆ ਵੀ ਜਿਹੜਾ ਖੇਤੀ ਨੀਤੀ ਬਣਾਉਣ ਵਾਸਤੇ ਬਾਹਰਲੀ ਕੰਪਨੀ ਨੂੰ ਕਿੰਨੇ ਕਰੋੜਾਂ ਚ ਹਾਂ 5 ਕਰੋੜ 65 ਲੱਖ 5 ਕਰੋੜ 65 ਲੱਖ ਦੇ ਵਿੱਚ ਉਹਨੂੰ ਸਰਪਾ ਕਰਨ ਦਾ ਠੇਕਾ ਦਿੱਤਾ ਅਬਦੇਸ਼ੀ ਕੰਪਨੀ ਨੂੰ ਕੀ ਇਹ ਕੰਪਨੀ ਕਾਰਪੋਰੇਟ ਘਰਾਣਿਆਂ ਦੀ ਨਹੀਂ ਹੈ ਜਿਹੜੀ ਇਹ ਖੇਤੀ ਨੀਤੀ ਬਣਾਊਗੀ ਉਹ ਪੰਜਾਬ ਦੇ ਕਿਸਾਨਾਂ ਦੇ ਰਾਸ ਆਊਗੀ ਨਹੀਂ ਉਹਦੇ ਵਿੱਚ ਵੀ ਕਾਰਪੋਰੇਟ ਘਰਾਣੇ ਲੁੱਟ ਕਰਨਗੇ ਇਨਾਰੇ ਮਤਲਬ ਮੰਤਰੀ ਖੇਤੀਬਾੜੀ ਮੰਤਰੀ ਨੂੰ ਸਾਡੇ ਸੂਬਾ ਕਮੇਟੀ ਦੇ ਆਗੂਆਂ ਨੇ ਮਾਨਸਾ ਦੇ ਵਿੱਚ ਸਵਾਲ ਕੀਤਾ ਉਹ ਕਹਿੰਦੇ ਇਹ ਜੀ ਕੋਈ ਗੱਲ ਨਹੀਂ ਜੇ ਕੋਈ ਇਹ ਜੀ ਗੱਲ ਨਹੀਂ ਤੁਸੀਂ ਪੱਤਰਕਾਰ ਭਾਈਚਾਰਾ ਖੜੇ ਹੋ ਆ ਇੱਕ ਜ਼ਿੰਮੇਵਾਰ ਅਖਬਾਰ ਦੀ ਖਬਰ ਹੈ ਅੱਜ ਤੋਂ 3-4 ਮਹੀਨੇ ਪਹਿਲਾਂ ਦੀ ਡਾਟਰ ਵੀ ਹੁੰਦੀ ਇਹਦਾ ਜਵਾਬ ਦੇਣ ਉਹ ਵੀ ਇਹ ਖਬਰ ਝੂਠੀ ਆ ਜਾਂ ਫਿਰ ਲੋਕਾਂ ਨਾਲ ਧੋਖਾ ਕੀਤਾ ਜਾ ਰਿਹਾ ਇਹ ਜੇ ਸਵਾਲਾਂ ਨੂੰ ਲੈ ਕੇ ਅਸੀਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਅ ਸਵਾਲ ਕਰਨ ਦੀ ਰੱਖੀ ਆ ਪ੍ਰਸ਼ਾਸਨ ਕਹਿੰਦਾ ਗੱਲ ਕਰਾਵਾਂਗੇ ਕੀ ਕਰਾਉਂਦਾ ਉਹ ਅਗਲਾ ਸਵਾਲ ਆ ਜੀ ਅੱਗੇ ਜਾਣਾ ਸੀ ਤੁਹਾਨੂੰ ਇੱਥੇ ਰੋਕ ਲਿਆ ਕੀ ਅੱਗੇ ਵਧੋਗੇ ਹਾਂ ਜੇ ਮੁੱਖ ਮੰਤਰੀ ਅੱਗੇ ਜਾਊਗਾ ਫਿਰ ਅਸੀਂ ਅੱਗੇ ਜਾਵਾਂਗੇ ਇਹ ਕਹਿੰਦੇ ਥੋੜੀ ਗ੍ਰਿਫਤਾਰੀਆਂ ਕਰਾਂਗੇ ਬਸ ਖੜੀ ਕੋਈ ਗੱਲ ਨਹੀਂ ਗ੍ਰਿਫਤਾਰੀ ਜਦੋਂ ਸਾਡੇ ਦੁੱਢੇ ਹੱਥੀ ਲੱਡੂਗਾ ਇਹਨਾਂ ਦੀ ਜਿਹੜੀ ਹੈਗੀ ਆ ਜਿਹੜੀ ਬੋਲਣ ਦਾ ਹੱਕ ਹੈ ਕਹਿੰਦੇ ਅਸੀਂ ਜਿੰਨੇ ਮੋਦੀ ਨਹੀਂ ਦਿੰਦਾ ਉਹ ਨੰਗਾ ਹੋ ਜਾਊਗਾ ਨਾ ਤਾਂ ਅਸੀਂ ਗ੍ਰਿਫਤਾਰੀਆਂ ਪਹਿਲੀ ਵਾਰੀ ਦੇਣੀਆਂ ਨਾ ਅਸੀਂ ਡਾਂਗਾਂ ਪਹਿਲੀ ਵਾਰੀ ਖਾਣੀਆਂ ਇਹ ਤਾਂ ਪੜਦਾ ਚਾਕ ਹੋਊਗਾ ਅਸਲ ਲੋਕਾਂ ਨੂੰ ਪਤਾ ਲੱ ਇਹ ਖਾਸ ਆਰਪੀਆਂ ਦੀ ਬਣ ਗਈ ਹੈ ਜਿਹੜਾ ਪਿੰਡ-ਪਿੰਡ ਜਾ ਸਕਦਾ ਹਾਂਜੀ ਮਾਨਸਾ ਚ ਤਾਂ ਅਸੀਂ ਠੋਕ ਪਾਜਾ ਕੇ ਕਰਾਂਗੇ ਮਾਨਸਾ ਚ ਤੇ ਬਰਨਾਲੇ ਚ ਅਸੀਂ ਠੋਕ ਪਾਜਾ ਕੇ ਕਰਾਂਗੇ ਜਿੰਨਾ ਚਿਰ ਉਹ ਮਸਲਾ ਕਿਉਂਕਿ ਮਸਲਾ ਜਾਇਆ ਜਾਹੋ ਪ੍ਰਸ਼ਾਸਨ ਮੰਨ ਚੁੱਕਿਆ ਡੀਸੀ ਸਾਹਿਬ ਮੰਨ ਚੁੱਕਿਆ ਵੀ ਹਾਂ ਸਿਰਫ ਇੱਕ ਦੁਰਸਤੀ ਕਰਨ ਵਾਲੀ ਆ ਕੋਈ ਮਤਲਬ ਪਟਵਾਰੀ ਤੋਂ ਇੱਕ ਮਤਲਬ ਗਲਤੀ ਹੋਈ ਹੋਈ ਹੈ ਉਹ ਦੁਰਸਤੀ ਕਰਨੀ ਹੈ ਤਹਿਸੀਲਦਾਰ ਨੇ ਕਰਨੀ ਹੈ ਪਰ ਇਹ ਸਿਆਸੀ ਲੀਡਰ ਆ ਜਿਹੜੇ ਇਹ ਤਹਿਸੀਲਦਾਰ ਨੂੰ ਕਰਨ ਨਹੀਂ ਦਿੰਦੇ ਗੱਲ ਤਾਂ ਇੰਨੀ ਹੋਈਆਂ 317 ਪਰਚਾ ਦਰਜ ਹੋਇਆ ਉਹਦੀ ਗਿਰਫਤਾਰੀ ਦੀ ਗੱਲ ਹੈ ਮਸਲਾ ਹੱਲ ਹੋ ਸਕਦਾ ਪਰ ਜੇ ਇਹਨਾਂ ਨੇ ਜਾਦੇ ਵਧਾ ਕੇ ਦੇਖਣਾ ਉਹ ਇਹਨਾਂ ਦੀ ਮਰਜ਼ੀ ਹੈ ਕੀ ਲੱਗ ਇਹਨਾਂ ਵੀ ਜੀ ਸੁਖਵਿੰਦਰ ਸਿੰਘ ਢਿੱਲਵਾਦ ਸੂਬਾ ਗੂ ਵੇਰਜਗਰ ਸਾਂਝਾ ਮੋਰਚਾ ਪੰਜਾਬ ਛੜਕਦੇ ਵਿਚਾਲੇ ਖੜੇ ਕਿਉਂ ਖੜੇ ਕੀ ਕਰ ਰਹੇ ਇਹ ਭਗਵੰਤ ਮਾਨ ਦੀ ਕਿਰਪਾ ਹੈ ਮੁੱਖ ਮੰਤਰੀ ਪੰਜਾਬ ਅੱਜ ਜਿਹੜਾ 2 ਸਾਲ ਹੋ ਗਏ ਮੁੱਖ ਮੰਤਰੀ ਬਣਿਆ ਨੂੰ ਇਹ ਵਾਅਦਾ ਕਰਦਾ ਸੀ ਕਿ ਆਮ ਆਦਮੀ ਪਾਰਟੀ ਸਰਕਾਰ ਵੰਡ ਤੇ ਸਿਹਤ ਅਤੇ ਸਿੱਖਿਆ ਦੇ ਵਿੱਚ ਪਹਿਲ ਦੇ ਆਧਾਰ ਤੇ ਪਹਤੀਆਂ ਕਰਾਂਗੇ ਬੇਰਜ਼ਗਾਰਾਂ ਦੇ ਜਿਹੜੇ ਮਸਲੇ ਆ ਉਹ ਹੱਲ ਕਰਾਂਗੇ ਉਮਰ ਹੱਦ ਛੋਟ ਦੇਵਾਂਗੇ ਮਾਸਟਰ ਕੈਡਰ ਦੇ ਵਿੱਚ 55% ਦੀ ਵੇਤੂ ਕੀ ਸਰਤ ਜਿਹੜੀ ਕਾਂਗਰਸ ਸਰਕਾਰ ਨੇ ਲਾਈ ਸੀ ਉਸ ਨੂੰ ਰੱਦ ਕਰਾਂਗੇ 2 ਸਾਲ ਦੇ ਵਿੱਚ ਸਿੰਗਲ ਪੋਸਟ ਪਰਤੀ ਨਹੀਂ ਕੀਤੀ ਮਾਸਟਰ ਕੈਡਰ ਦੀ ਨਾ ਹੈਲਥ ਵਰਕਰ ਦੀ ਨਾ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਨਾ ਹੋਰ ਕੈਟਾਗਰੀ ਦੇ 2 ਸਾਲਾਂ ਦੇ ਵਿੱਚ ਭਰਤੀ ਨਾ ਕਰਨ ਦੇ ਰੋਸ ਦੇ ਵਿੱਚ ਅਸੀਂ ਵਾਰ-ਵਾਰ ਜਾ ਕੇ ਸਿੱਖਿਆ ਮੰਤਰੀ ਨੂੰ ਸਿਹਤ ਮੰਤਰੀ ਨੂੰ ਮੁੱਖ ਮੰਤਰੀ ਨੂੰ ਮੀਤ ਇਹਰ ਜੋ ਸਾਡੇ ਇਸ ਇਲਾਕੇ ਤੋਂ ਸਿੱਖਿਆ ਮੰਤਰੀ ਰਹੇ ਆ ਬੇਨਤੀਆਂ ਕੀਤੀਆਂ ਨੇ ਅਜੇ ਤੱਕ 2 ਸਾਲਾਂ ਦੇ ਵਿੱਚ ਕੋਈ ਮੰਗ ਨਹੀਂ ਮੰਨੀ ਗਈ ਤਾਂ ਕਰਕੇ ਅੱਜ ਇਸ ਰੋਸ ਦੇ ਵਿੱਚ ਕਿ ਪੰਜਾਬ ਸਰਕਾਰ ਜਿਹੜੇ ਵਾਅਦੇ ਚੋਣਾਂ ਵੇਲੇ ਵਿਧਾਨ ਸਭਾ ਚੋਣਾਂ ਵੇਲੇ ਲੈ ਕੇ ਆਈ ਸੀ ਉਹਨਾਂ ਚੋਂ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ ਇਸ ਰੋਸ ਦੇ ਵਿੱਚ ਅੱਜ ਬੇਰਜ਼ਗਾਰ ਸਾਂਝਾ ਮੋਰਚਾ ਜੋ ਕਿ ਬੇਰਜ਼ਗਾਰ ਜਥੇਬੰਦੀਆਂ ਤੇ ਆਧਾਰਿਤ ਹੈ ਪੰਜਾਬ ਦੇ ਵਿੱਚ ਸਿਹਤ ਤੇ ਸਿੱਖਿਆ ਦੇ ਵਿੱਚ ਰੋਜ਼ਗਾਰ ਦੀ ਮੰਗ ਕਰਦਾ ਹੈ ਉਹਨਾਂ ਵੱਲੋਂ ਅਸੀਂ ਆਪਣੇ ਮੰਗਲੇ ਕਿਤੇ ਪਹੁੰਚੇ ਹੋਇਆ ਜੀ ਸੁਣਿਆ ਅੱਜ ਬਰਨਾਲਾ ਦੇ ਵਿੱਚ ਲੋਕਾਂ ਦਾ ਹਲਕਾ ਸੰਗਤ ਦੇ ਉਮੀਦਵਾਰ ਦੇ ਲਈ ਹੋਸਾ ਦਾ ਰਿਕਾਰਡ ਕਿਸਕਰ ਦਾ ਨੁਕਮਾ ਜਿਹੜੇ ਬਾਰੇ ਜੀ ਆ ਇੱਕ ਡਰਾਮਾ ਹੈਗਾ ਸੀ ਡਰਾਮਾ ਕਹਿ ਸਕਦੇ ਆ ਕਿਉਂਕਿ ਜੇ ਸਿੱਖਿਆ ਮੰਤਰੀ ਗੁਰਮੀਤ ਸਿੰਘ ਮੀਤਿਆਰ ਖੁਦ ਸਿੱਖਿਆ ਮੰਤਰੀ ਰਹਿੰਦੇ ਪੰਜਾਬ ਦੇ ਬੇਰਜ਼ਗਾਰਾਂ ਦੇ ਮਸਲੇ ਨਹੀਂ ਹੱਲ ਕੀਤੇ ਹੁਣ ਪੰਜਾਬ ਸਰਕਾਰ ਜਦੋਂ ਚੋਣਾਂ ਲੜ ਰਹੀ ਹੈ ਤੇ ਸਾਨੂੰ ਇਸ ਗੱਲ ਦਾ ਪੂਰਾ ਰੋਸ ਹੈ ਕਿ ਜਦੋਂ ਤੱਕ ਇਹ ਮਸਲੇ ਹੱਲ ਨਹੀਂ ਕੀਤੇ ਜਾਂਦੇ ਇਹ ਸਾਰੇ ਡਰਾਮੇ 0 ਤੇ 13 ਰਹਣੇ ਆ ਪੰਜਾਬ ਦੇ ਵਿੱਚ ਜਿਹੜਾ 13 0 ਦਾ ਇੱਕ ਰੌਲਾ ਪਾਇਆ ਜਾ ਰਿਹਾ ਕਿਉਂਕਿ ਪੰਜਾਬ ਦੇ ਬੇਰਜ਼ਗਾਰਾਂ ਨੇ ਪੰਜਾਬ ਦੇ ਮੁਲਾਜ਼ਮਾਂ ਨੇ ਸੰਘਰਸ਼ੀ ਲੋਕਾਂ ਨੇ ਪਿਛਲੇ ਸਮੇਂ ਚ ਆਮ ਆਦਮੀ ਪਾਰਟੀ ਨੂੰ ਵੋਟਾਂ ਦੇ ਕੇ ਅਉਦੇ ਤੇ ਵਟਾਇਆ ਪੰਜਾਬ ਦੀ ਸੱਤਾ ਸੌਂਪੀ ਦੋ ਸਾਲਾਂ ਦੇ ਵਿੱਚ ਲੋਕਾਂ ਨੇ ਵੇਖ ਲਿਆ ਕਿ ਪੰਜਾਬ ਦੇ ਮਸਲੇ ਹੱਲ ਨਹੀਂ ਕੀਤੇ ਇਹਨਾਂ ਨੇ ਤਾਂ ਕਰਕੇ ਪੰਜਾਬ ਦੇ ਬੇਰੁਜ਼ਗਾਰ ਲੋਕਾਂ ਦਾ ਪੰਜਾਬ ਦੇ ਬੇਰੁਜ਼ਗਾਰਾਂ ਦਾ ਪੰਜਾਬ ਦੇ ਸੰਘਰਸ਼ੀ ਲੋਕਾਂ ਦਾ ਇਹ ਸਰਕਾਰ ਤੋਂ ਜਿਹੜਾ ਯਕੀਨ ਉੱਠ ਚੁੱਕਿਆ ਹੈ ਤਾਂ ਕਰਕੇ ਅੱਜ ਸਾਰੇ ਥਾਵਾਂ ਤੇ ਜਿੱਥੇ ਮੁੱਖ ਮੰਤਰੀ ਜਾਂਦਾ ਕੱਲ ਫਰੀਦਪੁਰ ਦੇ ਵਿੱਚ ਸਾਡੇ ਸਾਥੀਆਂ ਨੇ ਵਿਰੋਧ ਕੀਤਾ ਜਿੱਥੇ ਕਿਤੇ ਮੁੱਖ ਮੰਤਰੀ ਜਾਂਦਾ ਪੰਜਾਬ ਦੇ ਵਿੱਚ ਲਗਾਤਾਰ ਵਿਰੋਧ ਜਾਰੀ ਹੈ ਜੀ ਸਰ ਮੇਰਾ ਸੁਦੀਪ ਸਿੰਘ ਬੇਰੁਜ਼ਗਾਰ 888 ਬੁਮੁਖਤ ਜਾਤੀ 6835 133 ਬੇਰੁਜ਼ਗਾਰ ਅਧਿਪਤ ਜੀ ਅੱਜ ਤੁਸੀਂ ਕਿੱਥੋਂ ਆਏ ਹੋ ਤੁਸੀਂ ਮੈਂ ਢੱਡਰੀਆਂ ਤੋਂ ਸਰ ਬਲੌਂਗ ਕਰਦਾ ਹਾਂ ਜਲਾ ਸੰਗਰੂਤ ਤੋਂ ਸਰ ਅਸੀਂ ਅੱਜ ਮੰਗ ਪੱਤਰ ਸੀਐਮ ਸਾਹਿਬ ਨੂੰ ਦੇਣਾ ਸੀ ਸਰ ਅਸੀਂ ਤੇ ਪੀਸਫੁਲੀ ਸੀ ਖੜੀ ਸਰ ਉੱਥੇ ਅਸੀਂ 25 30 ਜਣੇ ਆਏ ਸੀ ਕੈਂਡੀਡੇਟ ਬਾਕੀ ਮੈਨੂੰ ਇੱਥੇ ਨਜ਼ਰਬੰਦ ਕੀਤਾ ਹੈ ਬਾਕੀ ਜਿਹੜੇ ਮੇਰੇ ਨਾਲ ਦੇ ਸਾਥੀ ਸੀ ਉਹਨਾਂ ਨੂੰ ਚੱਕ ਕੇ ਜਿਹੜਾ ਪ੍ਰਸ਼ਾਸਨ ਹੈ ਉਹ ਦੂਰ ਨੇੜੇ ਛੱਡ ਕੇ ਆਇਆ ਹੈ ਸਰ ਅਸੀਂ ਆਪ ਦਾ ਹੱਕ ਲੈਣ ਵਾਸਤੇ ਸਰ ਸੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ ਜੀ ਭਗਵਾਨਤਮਾਨ ਸਾਨੂੰ ਕਹਿੰਦਾ ਸੀ ਆ ਵੀ ਤੁਸੀਂ ਸਿੱਧੇ ਸਾਨੂੰ ਮਿਲੋ ਵੀ ਥੋੜੀ ਸਿੱਧੀ ਗੱਲਬਾਤ ਸੁਣੀ ਜਔ ਤੇ ਵੋਟਾਂ ਦੇ ਵਿੱਚ ਇਹ ਲੋਕਾਂ ਨੂੰ ਲollipops ਦੇ ਕੇ ਵੋਟਾਂ ਵਟਾਉਂਦੇ ਨਾਗੇ ਬਾਕੀ ਸੱਚਾਈ ਦੇ ਵਿੱਚ ਕੁਝ ਨਹੀਂ ਹੈ ਸਰ ਸਾਨੂੰ ਪਿਛਲੇ 2 ਸਾਲ ਤੋਂ ਸਰ ਅਸੀਂ ਆਪਦੇ ਨਿਯੁਕਤੀ ਪੱਤਰ ਉਂਡੀਕ ਰਹੇ ਹਾਂ ਸਰ ਤੇ ਇਹਦੇ ਵਿੱਚ ਕੋਈ ਸਾਡੀ ਭਗਵਾਨਤਮਾਨ ਜੀ ਸਰਕਾਰ ਹੈਗੀ ਇਹ ਸਾਡੀ ਕੋਈ ਸੁਣਵਾਈ ਨਹੀਂ ਸਰ ਕਰ ਰਹੀ ਲੋਕ ਸਭਾ ਦੀਆਂ ਚੋਣਾਂ ਨੇੜੇ ਆ ਕਿਵੇਂ ਦੇਖ ਦੋ ਉਮੀਦਵਾਰ ਸਰ ਲੋਕ ਸਭਾ ਦੇ ਇਲੈਕਸ਼ਨ ਜੇ ਸਰ ਲੋਕਾਂ ਦੀ ਗੱਲ ਸੁਣਨ ਗਈ ਫੇਰ ਹੀ ਸਰ ਲੋਕਾਂ ਇਹਨੂੰ ਵੋਟ ਪਾਉਣਗੇ ਅਦਰਵਾਈਜ਼ ਲੋਕ ਜੇ ਇਹਨਾਂ ਦੀ ਗੱਲਬਾਤ ਨਹੀਂ ਸੁਣ ਰਹੇ ਤੇ ਲੋਕ ਵੋਟਾਂ ਕਿੱਧਰ ਪਾਉਣਗੇ ਸਾਰੇ ਨੂੰ